Sankat mochan channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਆਪਾਂ ਅੱਜ ਜਿਨ੍ਹਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ, Sankat mochan ਦਾ ਇਹ ਸ਼ਬਦ ਆਪਾਂ ਸਾਂਝ ਪਾਵਾਂਗੇ। ਪਹਿਲਾਂ ਤੇ ਵੀਡੀਓ ਨੂੰ ਸ਼ੇਅਰ ਕਰਿਓ ਸਾਰੀ ਸੰਗਤ, ਔਰ ਕਮੈਂਟਾਂ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਆਪਾਂ ਬੇਨਤੀਆਂ ਆਰੰਭ ਕਰਾਂਗੇ। ਪਹਿਲਾਂ ਫਤਿਹ ਅਰਜ਼ ਕਰਦਾ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਆਪਾਂ ਅੱਜ ਸ਼ਬਦ ਨੂੰ ਵਿਚਾਰਾਂਗੇ, ਇਹ ਸ਼ਬਦ ਨੂੰ ਪੜ੍ਹਾਂਗੇ। ਇਸ ਸ਼ਬਦ ਦੇ ਨਿਰੰਤਰ ਜਾਪ ਕੀਤਿਆਂ, ਇਸ ਸ਼ਬਦ ਦਾ ਨਿਰੰਤਰ ਪਾਠ ਕੀਤਿਆਂ ਰੱਖਿਆ ਹੁੰਦੀ ਹੈ, ਹਰ ਪ੍ਰਕਾਰ ਦੀ ਰੱਖਿਆ ਹੁੰਦੀ ਹੈ, ਹਰ ਪ੍ਰਕਾਰ ਦੀ ਰੱਖਿਆ ਹੋ ਜਾਂਦੀ ਹੈ। ਆਪਾਂ ਇਹਨਾਂ ਬੇਨਤੀਆਂ ਨੂੰ ਸਮਝਾਂਗੇ। ਇਸ ਸ਼ਬਦ ਦਾ ਜੋ ਜਾਪ ਹੈ ਉਹ ਆਪਾਂ ਨਿਤਨੇਮ ਤੋਂ ਬਾਅਦ ਕਰਨਾ ਹੈ। ਜੋ ਅਸੀਂ ਨਿਤਨੇਮ ਕਰਦੇ ਹਾਂ ਪੰਜ ਬਾਣੀਆਂ ਦਾ ਜਾਂ ਫਿਰ ਹੋਰ ਬਾਣੀਆਂ ਦਾ, ਕਿਸੇ ਦਾ ਵੀ ਨਿਤਨੇਮ ਕਰਦੇ ਹਾਂ, ਤੇ ਪਿਆਰਿਓ ਉਹ ਨਿਤਨੇਮ ਕਰਨ ਤੋਂ ਬਾਅਦ, ਨਿਤਨੇਮ ਤੋਂ ਜੋ ਬਾਅਦ ਦੀਆਂ ਅਸੀਂ ਤਰਤੀਬਾਂ ਰੱਖਣੀਆਂ ਨੇ, ਇੱਕ ਸਮਾਂ ਬੰਨ੍ਹਣਾ ਹੈ, ਉਸ ਤੋਂ ਬਾਅਦ ਫਿਰ ਇਹ ਜਾਪ ਕਰਨਾ ਹੈ। ਇਹ ਜਾਪ ਫਿਰ ਨਿਰੰਤਰ ਕਰਨਾ ਹੈ। ਇਹ ਜਾਪ ਰੋਜ਼ 51 ਵਾਰ ਕਰਨਾ ਹੈ ਤੇ 51 ਹੀ ਦਿਨ ਕਰਨਾ ਹੈ। ਸਰੀਰ ਦੀ ਹਰ ਪ੍ਰਕਾਰ ਦੀ ਰੱਖਿਆ ਹੁੰਦੀ ਹੈ, ਟੁੱਟੇ ਹੋਏ ਬੰਧਨ ਵੀ ਜੁੜ ਜਾਂਦੇ ਨੇ, ਸਭ ਆਸਾਂ ਜਿਹੜੀਆਂ ਨੇ ਉਹ ਪੂਰੀਆਂ ਹੋ ਜਾਂਦੀਆਂ ਨੇ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਇਹ ਸ਼ਬਦ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੈ। ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਾਵਨ ਸ਼ਬਦ ਹੈ। ਇਹ ਸ਼ਬਦ ਦਾ ਨਿਰੰਤਰ ਅਸੀਂ ਜਾਪ ਕਰਨਾ ਹੈ। ਇਹ ਸ਼ਬਦ ਦਾ ਨਿਰੰਤਰ ਜਾਪ ਕਰਦੇ ਰਹਿਣਾ ਹੈ। ਇਹ ਸ਼ਬਦ ਦਾ ਨਿਰੰਤਰ ਜਾਪ ਕਰਨਾ ਹੈ। ਪਿਆਰਿਓ, ਇਹ ਸ਼ਬਦ ਨੂੰ ਪੜ੍ਹਨਾ ਹੈ, ਇਹਦੇ ਅਰਥਾਂ ਨੂੰ ਵੀ ਪੜ੍ਹਨਾ ਹੈ, ਇਹਦੇ ਅਰਥਾਂ ਨੂੰ ਵਿਚਾਰਨਾ ਹੈ। ਇਸ ਦੇ ਅਰਥਾਂ ਨੂੰ ਪੜ੍ਹ ਕੇ ਅਸੀਂ ਕੋਸ਼ਿਸ਼ ਕਰਨੀ ਹੈ ਸਮਝਣ ਦੀ, ਅਸੀਂ ਕੋਸ਼ਿਸ਼ ਕਰਨੀ ਹੈ ਵਿਚਾਰਨ ਦੀ। ਜਿੰਨਾ ਹੋ ਸਕੇ ਇਹਦੇ ਅਰਥਾਂ ਨੂੰ ਵਿਚਾਰਨਾ ਹੈ, ਆਪਣੇ ਜੀਵਨ ਦੇ ਵਿੱਚ ਲਾਗੂ ਵੀ ਕਰਨਾ ਹੈ ਤੇ ਜੋ ਸਤਿਗੁਰੂ ਇਸ ਸ਼ਬਦ ਦੇ ਵਿੱਚ ਹੁਕਮ ਕਰਦੇ ਨੇ, ਉਹ ਹੁਕਮ ਨੂੰ ਸਿਰ ਮੱਥੇ ਮੰਨਣਾ ਹੈ। ਜਿੰਨੇ ਦਿਨ ਇਹਦਾ ਜਾਪ ਦੱਸਿਆ, ਓਨੇ ਦਿਨ ਰੋਜ਼ਾਨਾ ਕਰਨਾ ਹੈ, ਨਿਤਨੇਮ ਕਰਨਾ ਹੈ। ਕਦੇ ਵੀ ਭੱਜਣਾ ਨਹੀਂ ਹੈ, ਕਦੇ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੋਣਾ, ਕਦੇ ਵੀ ਇਸ ਚੀਜ਼ ਤੋਂ ਉਲਾਂਭੇ ਨਹੀਂ ਹੋਣਾ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਪਾਂ ਸ਼ਬਦ ਦੀ ਆਰੰਭਤਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਜੀਓ। ਸੋਰਠ ਮਹੱਲਾ ਪੰਜਵਾ। ਗੁਰ ਕਾ ਸ਼ਬਦ ਰਖਵਾਰੇ, ਚੌਂਕੀ ਚੌਗਿਰਦ ਹਮਾਰੇ। RAM ਨਾਮ ਮਨ ਲਾਗਾ, ਜਮ ਲੱਜਾਏ ਕਰ ਭਾਗਾ। ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ। ਪੂਰਨ ਪੁਰਖ ਵਿਧਾਤਾ। ਰਹਾਉ। ਨਾਨਕ ਪ੍ਰਭ ਅਵਿਨਾਸੀ, ਤਾ ਕੀ ਸੇਵ ਨ ਵਿਰਥੀ ਜਾਸੀ। ਅਨੰਦ ਕਰਹਿ ਤੇਰੇ ਦਾਸਾ, ਜਪ ਪੂਰਨ ਹੋਈ ਆਸਾ।
ਆਨੰਦ ਕਰਹਿ ਤੇਰੇ ਦਾਸਾ, ਜਪ ਪੂਰਨ ਹੋਈ ਆਸਾ। ਇਹ ਸ਼ਬਦ ਸੋਰਠ ਰਾਗ ਦੇ ਅੰਦਰ ਹੈ। ਇਹ ਸ਼ਬਦ ਰੋਜ਼ਾਨਾ ਇਸ ਦਾ ਜਾਪ ਕਰਨਾ ਹੈ। ਰੋਜ਼ਾਨਾ ਇਸ ਨੂੰ ਜਪਣਾ ਹੈ। ਪਿਆਰਿਓ, ਇਹ ਸ਼ਬਦ ਹਰ ਰੋਜ਼ ਵਿਚਾਰਨਾ ਹੈ। ਸਾਰੀਆਂ ਔਕੜਾਂ ਜਿਹੜੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ ਇਹ ਸ਼ਬਦ ਦਾ ਜਾਪ ਕੀਤਿਆਂ। ਜਦੋਂ ਇਸ ਸ਼ਬਦ ਦਾ ਅਸੀਂ ਜਾਪ ਕਰਾਂਗੇ ਤੇ ਫਿਰ ਸਾਰੀਆਂ ਔਕੜਾਂ ਜਿਹੜੀਆਂ ਨੇ ਉਹ ਦੂਰ ਹੋ ਜਾਇਆ ਕਰਦੀਆਂ ਨੇ। ਐਸੀ ਕਿਰਪਾ, ਐਸੀ ਰਹਿਮਤ ਸਤਿਗੁਰੂ ਜੀ ਦੀ ਫਿਰ ਵਰਤ ਜਾਂਦੀ ਹੈ। ਬੜੀ ਵੱਡੀ ਕਿਰਪਾ, ਬੜੀ ਵੱਡੀ ਰਹਿਮਤ ਜਿਹੜੀ ਹੈ ਉਹ ਸਤਿਗੁਰੂ ਜੀ ਦੀ ਹੁੰਦੀ ਹੈ। ਆਪਾਂ ਕੋਸ਼ਿਸ਼ ਕਰੀਏ, ਜਾਪ ਕਰੀਏ, ਅਰਥਾਂ ਨੂੰ ਵੀ ਪੜ੍ਹਨਾ ਹੈ, ਵਿਚਾਰਨਾ ਹੈ। ਸਤਿਗੁਰੂ ਜੀ ਕਿਰਪਾ ਕਰਨਗੇ। ਹਰ ਰੋਜ਼ ਅਰਦਾਸ ਕਰਨੀ ਹੈ। ਜਿੰਨੇ ਦਿਨ ਜਿਹੜੀ ਵਿਧੀ ਨਾਲ ਆਪਾਂ ਦੱਸਿਆ ਹੈ, ਉਸੇ ਮੁਤਾਬਕ ਇਸ ਦਾ ਜਾਪ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।